ਸਤਿ ਸ਼੍ਰੀ ਅਕਾਲ ਜੀ, Punjab Jobs Alert YouTube channel ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਜੀ। ਹਾਜ਼ਰ ਹੋਏ ਹਾਂ ਕਚਹਿਰੀਆਂ ਵਿੱਚ ਆਈ ਪੱਕੀ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ, ਜਿਸ ਨੂੰ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਮੁੰਡੇ, ਕੁੜੀਆਂ, ਹੈਂਡੀਕੈਪ, ਸਾਬਕਾ ਫੌਜੀ, ਸਪੋਰਟਸ ਪਰਸਨ ਸਾਰੇ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ ਜੀ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਔਨ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਹਰ ਇੱਕ ਭਰਤੀ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਮਿਲ ਸਕੇ ਜੀ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਵੀਡੀਓ ਪਰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਵਧਦੇ ਹਾਂ ਵੀਡੀਓ ਦੇ ਵੱਲ ਜੀ। ਅੰਮ੍ਰਿਤਸਰ ਕੋਰਟ ਵਿੱਚ ਪੀਅਨ ਅਤੇ ਪ੍ਰੋਸੈਸ ਸਰਵਰ ਦੀਆਂ ਰੈਗੂਲਰ ਅਸਾਮੀਆਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਜੀ। ਇਹ ਪੋਸਟਾਂ ਸਰਕਾਰੀ ਪੋਸਟਾਂ ਰਹਿਣ ਵਾਲੀਆਂ ਹਨ ਅਤੇ ਇਹ ਜੋ ਭਰਤੀ ਹੈ ਜੀ, ਬਿਨਾਂ ਕਿਸੇ ਪੇਪਰ, ਸਿਰਫ ਇੰਟਰਵਿਊ ਦੇ ਬੇਸ ਤੇ ਇਹ ਭਰਤੀ ਹੋਵੇਗੀ ਜੀ। ਟੋਟਲ 60 ਅਸਾਮੀਆਂ ਆਈਆਂ ਹਨ, ਜਿਹਦੇ ਵਿੱਚ 49 ਪੋਸਟਾਂ ਪੀਅਨ ਦੀਆਂ ਹਨ ਜੀ ਅਤੇ 11 ਪੋਸਟਾਂ ਪ੍ਰੋਸੈਸ ਸਰਵਰ ਦੀਆਂ ਰਹਿਣ ਵਾਲੀਆਂ ਹਨ ਜੀ। ਜੇ ਆਪਾਂ ਡਿਟੇਲ ਵਿੱਚ ਗੱਲ ਕਰੀਏ ਜੀ, ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਜੋ ਪੋਸਟ ਹੈ ਜੀ, ਉਹ ਤਾਂ ਪੀਅਨ ਦੀਆਂ ਜੋ ਪੋਸਟਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਟੋਟਲ 24 ਰਹਿਣ ਵਾਲੀਆਂ ਨੇ, ਜਿਹਦੇ ਵਿੱਚ ਕੈਟਾਗਰੀ ਵਾਈਜ਼ ਤੁਸੀਂ ਸਾਰੀਆਂ ਪੋਸਟਾਂ ਦੇਖ ਸਕਦੇ ਹੋ ਜੀ ਕਿ ਕਿਹੜੀ ਕੈਟਾਗਰੀ ਲਈ ਕਿੰਨੀਆਂ ਕਿੰਨੀਆਂ ਪੋਸਟਾਂ ਹੋਣਗੀਆਂ ਜੀ। ਅੱਗੇ ਤੁਸੀਂ ਦੇਖ ਸਕਦੇ ਹੋ ਜੀ, ਜੋ ਨਵੀਆਂ ਕਚਹਿਰੀਆਂ ਬਣ ਰਹੀਆਂ ਹਨ ਜੀ, ਉਹਦੇ ਵਿੱਚ ਵੀ 25 ਪੋਸਟਾਂ ਰੈਗੂਲਰ ਪੋਸਟਾਂ ਹੋਣਗੀਆਂ ਜੀ, ਜਿਹਦੇ ਵਿੱਚ ਕੈਟਾਗਰੀ ਵਾਈਜ਼ ਤੁਸੀਂ ਸਾਰੀਆਂ ਪੋਸਟਾਂ ਬਾਰੇ ਦੇਖ ਸਕਦੇ ਹੋ ਜੀ। ਅਤੇ ਪ੍ਰੋਸੈਸ ਸਰਵਰ ਦੀਆਂ ਟੋਟਲ 11 ਪੋਸਟਾਂ ਹੋਣਗੀਆਂ ਜੀ, ਜਿਹਦੇ ਵਿੱਚ ਜਨਰਲ ਕੈਟਾਗਰੀ ਲਈ 4 ਪੋਸਟਾਂ, ਜਨਰਲ ਫੀਮੇਲ ਕੈਂਡੀਡੇਟ ਲਈ 2 ਪੋਸਟਾਂ, ਇਕਨੋਮਿਕਲ ਵੀਕਰ ਸੈਕਸ਼ਨ ਕੈਂਡੀਡੇਟ ਲਈ ਵੀ 2 ਪੋਸਟਾਂ ਹੋਣਗੀਆਂ, ਐਕਸ ਸਰਵਿਸਮੈਨ ਜਨਰਲ ਕੈਟਾਗਰੀ ਲਈ ਇੱਕ ਪੋਸਟ ਹੋਵੇਗੀ ਅਤੇ ਐਕਸ ਸਰਵਿਸਮੈਨ ਵੂਮਨ ਲਈ 2 ਪੋਸਟਾਂ ਹੋਣਗੀਆਂ ਜੀ। ਆਪਾਂ ਇਸ ਦੀ ਵਿੱਦਿਅਕ ਯੋਗਤਾ ਬਾਰੇ ਗੱਲ ਕਰੀਏ ਜੀ, ਤਾਂ ਪੀਅਨ ਪੋਸਟ ਲਈ ਘੱਟ ਤੋਂ ਘੱਟ 8ਵੀਂ ਪਾਸ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹਨ ਜੀ ਅਤੇ 8ਵੀਂ ਕਲਾਸ ਵਿੱਚ ਪੰਜਾਬੀ ਸਬਜੈਕਟ ਪਾਸ ਹੋਣਾ ਵੀ ਲਾਜ਼ਮੀ ਹੈ ਜੀ। ਅਤੇ ਪ੍ਰੋਸੈਸ ਸਰਵਰ ਦੀ ਪੋਸਟ ਲਈ ਉਮੀਦਵਾਰ ਘੱਟ ਤੋਂ ਘੱਟ 10ਵੀਂ ਪਾਸ ਹੋਣਾ ਲਾਜ਼ਮੀ ਹੈ ਜੀ ਅਤੇ ਉਮੀਦਵਾਰ ਪੰਜਾਬੀ ਸਬਜੈਕਟ ਪਾਸ ਹੋਣਾ 10ਵੀਂ ਕਲਾਸ ਵਿੱਚ ਵੀ ਲਾਜ਼ਮੀ ਹੈ ਜੀ। ਅਤੇ ਜੇ ਆਪਾਂ ਤਨਖਾਹ ਬਾਰੇ ਗੱਲ ਕਰੀਏ ਜੀ, ਜੋ ਇਸ ਦੀ ਤਨਖਾਹ ਹੈ ਜੀ, ਉਹ 18,000 ਪਰ ਮੰਥ ਤੋਂ ਸਟਾਰਟ ਹੋਵੇਗੀ ਜੀ। ਤੇ ਜੇ ਹੁਣ ਆਪਾਂ ਉਮਰ ਹੱਦ ਬਾਰੇ ਗੱਲ ਕਰੀਏ ਜੀ, ਤਾਂ ਜਨਰਲ ਕੈਟਾਗਰੀ ਵਾਲੇ ਉਮੀਦਵਾਰਾਂ ਲਈ ਉਮਰ ਹੱਦ 18 ਸਾਲ ਤੋਂ 35 ਸਾਲ ਤੱਕ ਹੋਵੇਗੀ। OBC ਅਤੇ SC category ਲਈ 5 ਸਾਲ ਦੀ ਏਜ ਰਿਲੈਕਸੇਸ਼ਨ ਅਲੱਗ ਤੋਂ ਹੋਵੇਗੀ, ਯਾਨੀ ਕਿ OBC ਅਤੇ SC category ਵਾਲੇ ਉਮੀਦਵਾਰ 18 ਸਾਲ ਤੋਂ ਲੈ ਕੇ 40 ਸਾਲ ਤੱਕ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਣਗੇ ਜੀ। ਅਤੇ ਇਸ ਭਰਤੀ ਦੇ ਜੋ ਫਾਰਮ ਨੇ ਜੀ, ਉਹ ਆਫਲਾਈਨ ਭਰੇ ਜਾਣਗੇ। ਉਮੀਦਵਾਰ ਇਸ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਨੂੰ ਪੈਨ ਦੇ ਨਾਲ ਭਰਨਗੇ। ਪਰਫਾਰਮਾ ਦੇਖ ਸਕਦੇ ਹੋ ਜੀ, ਜੋ ਇਹ ਪਹਿਲਾ ਪਰਫਾਰਮਾ ਹੈ ਜੀ, ਉਹ ਪੀਅਨ ਪੋਸਟ ਲਈ ਰਹਿਣ ਵਾਲਾ ਹੈ ਜੀ। ਜਿਹੜੇ ਉਮੀਦਵਾਰ ਪੀਅਨ ਪੋਸਟ ਲਈ ਅਪਲਾਈ ਕਰਨਗੇ, ਉਹ ਇਸ ਪਰਫਾਰਮੇ ਨੂੰ ਪੈਨ ਨਾਲ ਭਰਨਗੇ ਜੀ। ਸਭ ਤੋਂ ਪਹਿਲਾ ਉਮੀਦਵਾਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪਾਸਪੋਰਟ ਸਾਈਜ਼ ਫੋਟੋ ਪੇਸਟ ਕਰਨਗੇ। ਉਸ ਤੋਂ ਬਾਅਦ ਉਮੀਦਵਾਰ ਆਪਦਾ ਨਾਮ ਬਲਾਕ ਲੈਟਰ ਵਿੱਚ ਲਿਖਣਗੇ ਜੀ। ਉਸ ਤੋਂ ਬਾਅਦ ਫਾਦਰ ਨੇਮ ਹੋ ਗਿਆ, ਡੇਟ ਆਫ ਬਰਥ ਹੋ ਗਈ, ਕੈਟਾਗਰੀ ਹੋ ਗਈ ਜੀ, ਜਿਵੇਂ ਕਿ ਜਨਰਲ, OBC, SC, ਜਿਹੜੀ ਵੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, ਤੁਸੀਂ ਇਸ ਵਿੱਚ ਲਿਖੋਗੇ ਜੀ। ਉਸ ਤੋਂ ਬਾਅਦ ਨੈਸ਼ਨੈਲਿਟੀ ਹੋ ਗਈ, ਪਰਮਾਨੈਂਟ ਐਡਰੈਸ ਹੋ ਗਿਆ ਜੀ, ਐਜੂਕੇਸ਼ਨ ਕੁਆਲੀਫਿਕੇਸ਼ਨ ਜਿਵੇਂ ਕਿ 8ਵੀਂ, 10ਵੀਂ, ਜਿਹੜੀ ਵੀ ਤੁਹਾਡੀ ਵਿੱਦਿਅਕ ਯੋਗਤਾ ਤੁਸੀਂ ਇਸ ਵਿੱਚ ਲਿਖ ਸਕਦੇ ਹੋ ਜੀ। ਉਸ ਤੋਂ ਬਾਅਦ ਤੁਸੀਂ ਆਪਦਾ ਮੋਬਾਈਲ ਨੰਬਰ, ਜੇਕਰ ਕੋਈ ਵੀ ਐਕਸਪੀਰੀਅੰਸ ਹੈ, ਤੁਸੀਂ ਇਸ ਵਿੱਚ ਲਿਖ ਸਕਦੇ ਹੋ ਜੀ। ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤੁਸੀਂ ਜ਼ਰੂਰ ਲਿਖੋ, ਕਿਉਂਕਿ ਇੰਟਰਵਿਊ ਸਮੇਂ ਐਕਸਪੀਰੀਅੰਸ ਦੇ 4 ਨੰਬਰ ਐਕਸਟਰਾ ਐਡ ਹੁੰਦੇ ਹਨ ਜੀ। ਇਸ ਤੋਂ ਬਾਅਦ ਉਮੀਦਵਾਰ ਆਪਦੇ ਸਿਗਨੇਚਰ ਕਰਕੇ ਇਸ ਐਪਲੀਕੇਸ਼ਨ ਪਰਫਾਰਮੇ ਦੇ ਨਾਲ ਡਾਕੂਮੈਂਟ ਤੁਸੀਂ ਦੇਖ ਸਕਦੇ ਹੋ ਜੀ, ਡੇਟ ਆਫ ਬਰਥ the certificate. ਜੇਕਰ ਤੁਹਾਡੇ ਕੋਲੇ ਬਰਥ ਸਰਟੀਫਿਕੇਟ ਨਹੀਂ ਹੈ, ਤਾਂ ਤੁਸੀਂ ਇਸ ਐਪਲੀਕੇਸ਼ਨ ਪਰਫਾਰਮੇ ਦੇ ਨਾਲ 10ਵੀਂ ਕਲਾਸ ਦੇ ਸਰਟੀਫਿਕੇਟ ਦੀ ਫੋਟੋ ਕਾਪੀ ਵੀ ਅਟੈਚ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਤੁਸੀਂ ਆਪਦੀ ਵਿੱਦਿਅਕ ਯੋਗਤਾ, ਜਿਵੇਂ ਕਿ 8ਵੀਂ, 10ਵੀਂ, ਜਿਹੜੀ ਵੀ ਤੁਹਾਡੀ ਵਿੱਦਿਅਕ ਯੋਗਤਾ ਹੈ, ਉਹਨਾਂ ਸਾਰੇ ਡਾਕੂਮੈਂਟਾਂ ਦੀ ਫੋਟੋ ਕਾਪੀ ਇਸ ਪਰਫਾਰਮੇ ਨਾਲ ਅਟੈਚ ਕਰੋਗੇ ਜੀ। SC ਅਤੇ OBC category ਜਾਂ ਕੋਈ ਵੀ ਅਦਰ ਏਜ ਰਿਲੈਕਸੇਸ਼ਨ ਤੁਸੀਂ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਸਰਟੀਫਿਕੇਟ ਨੂੰ ਇਸ ਨਾਲ ਅਟੈਚ ਕਰੋਗੇ ਜੀ ਅਤੇ ਦੋ ਪਾਸਪੋਰਟ ਸਾਈਜ਼ ਫੋਟੋਆਂ ਐਪਲੀਕੇਸ਼ਨ ਪਰਫਾਰਮੇ ਦੇ ਨਾਲ ਅਟੈਚ ਕਰੋਗੇ ਜੀ। ਉਸ ਤੋਂ ਬਾਅਦ ਜੋ ਅਗਲਾ ਪਰਫਾਰਮਾ ਰਹਿਣ ਵਾਲਾ, ਤੁਸੀਂ ਦੇਖ ਸਕਦੇ ਹੋ ਜੀ, ਇਹ ਪ੍ਰੋਸੈਸ ਸਰਵਰ ਲਈ ਹੈ ਜੀ। ਇਹ ਫਾਰਮ ਵੀ ਸੇਮ ਉਸੇ ਤਰੀਕੇ ਨਾਲ ਹੀ ਪ੍ਰਿੰਟ ਕਰਵਾ ਕੇ ਪੈਨ ਦੇ ਨਾਲ ਹੀ ਭਰਿਆ ਜਾਣਾ ਹੈ ਜੀ ਤੇ ਇਸ ਦੇ ਨਾਲ ਡਾਕੂਮੈਂਟ ਵੀ ਸੇਮ ਹੀ ਲੱਗਣੇ ਹਨ ਜੀ। ਤੇ ਇਸ ਲਈ ਵਿੱਦਿਅਕ ਯੋਗਤਾ 10ਵੀਂ ਮੰਗੀ ਗਈ ਹੈ ਤੇ ਉਮੀਦਵਾਰ ਇਸ ਨਾਲ 8ਵੀਂ ਦੀ ਬਜਾਏ 10ਵੀਂ ਦਾ ਸਰਟੀਫਿਕੇਟ ਹੀ ਅਟੈਚ ਕਰ ਸਕਦੇ ਹਨ। ਇਸ ਦੀ ਇੰਟਰਵਿਊ ਦੀ ਤਰੀਕ ਅਤੇ ਵੈਨਿਊ ਬਾਰੇ ਕਿ ਇੰਟਰਵਿਊ ਹੋਣੀ ਕਿੱਥੇ ਹੈ ਜੀ, ਤਾਂ ਤੁਸੀਂ ਦੇਖ ਸਕਦੇ ਹੋ ਜੀ, ਜੋ ਪੀਅਨ ਦੀ ਪੋਸਟ ਲਈ ਇੰਟਰਵਿਊ ਹੈ ਜੀ, ਉਹ ਮਿਤੀ 20, 21, 24 ਅਤੇ 25 ਫਰਵਰੀ ਵਾਲੇ ਦਿਨ ਹੋਵੇਗੀ ਅਤੇ ਪ੍ਰੋਸੈਸ ਸਰਵਰ ਦੀ ਪੋਸਟ ਲਈ ਇੰਟਰਵਿਊ 20, 21, 24 ਅਤੇ 25 ਤਰੀਕ ਵਾਲੇ ਦਿਨ ਹੀ ਹੋਵੇਗੀ ਜੀ। ਜਿਨ੍ਹਾਂ ਉਮੀਦਵਾਰਾਂ ਦਾ ਨਾਮ A ਤੋਂ ਲੈ ਕੇ ਜੀ ਅਲਫਾਬੈਟ ਤੋਂ ਸਟਾਰਟ ਹੁੰਦਾ ਹੈ ਜੀ, ਉਹਨਾਂ ਦੀ ਇੰਟਰਵਿਊ 20 ਫਰਵਰੀ ਵਾਲੇ ਦਿਨ ਹੋਵੇਗੀ। ਜਿਹੜੇ ਉਮੀਦਵਾਰਾਂ ਦਾ ਨਾਮ H ਤੋਂ ਲੈ ਕੇ M alphabet ਤੋਂ ਸਟਾਰਟ ਹੁੰਦਾ ਹੈ, ਉਹਨਾਂ ਦੀ ਇੰਟਰਵਿਊ 21 ਫਰਵਰੀ ਵਾਲੇ ਦਿਨ ਹੋਵੇਗੀ। N ਤੋਂ ਲੈ ਕੇ R alphabet ਵਾਲੇ ਕੈਂਡੀਡੇਟ ਦੀ ਇੰਟਰਵਿਊ 24 ਤਰੀਕ ਵਾਲੇ ਦਿਨ ਹੋਵੇਗੀ। S ਤੋਂ ਲੈ ਕੇ Z alphabet ਵਾਲੇ ਕੈਂਡੀਡੇਟ ਦੀ ਇੰਟਰਵਿਊ 25 ਫਰਵਰੀ ਵਾਲੇ ਦਿਨ ਹੋਵੇਗੀ। ਜੋ ਇੰਟਰਵਿਊ ਦਾ ਸਮਾਂ ਹੈ, ਸਵੇਰੇ 10 ਵਜੇ ਦਾ ਹੋਵੇਗਾ ਜੀ। ਇੰਟਰਵਿਊ ਦੀ ਜਗ੍ਹਾ ਤੁਸੀਂ ਦੇਖ ਸਕਦੇ ਹੋ ਜੀ, ਜੁਡੀਸ਼ੀਅਲ ਕੋਰਟ ਕੰਪਲੈਕਸ ਅੰਮ੍ਰਿਤਸਰ ਵਿਖੇ ਇਹ ਇੰਟਰਵਿਊ ਹੋਵੇਗੀ ਜੀ। ਅਤੇ ਉਮੀਦਵਾਰ ਐਪਲੀਕੇਸ਼ਨ ਪਰਫਾਰਮੇ ਨੂੰ ਕੰਪਲੀਟ ਪੈਨ ਨਾਲ ਭਰ ਕੇ ਉਸ ਨੂੰ ਐਨਵੈਲਪ ਦੇ ਵਿੱਚ ਪਾ ਕੇ, ਐਡਰੈਸ ਤੁਸੀਂ ਦੇਖ ਸਕਦੇ ਹੋ ਜੀ, Office of the District and Session Judge Amritsar, District Court Complex, Ajnala Road, Amritsar. ਇਹਨਾਂ ਐਡਰੈਸ ਉੱਪਰ ਮਿਤੀ 11 ਫਰਵਰੀ 2025 ਸ਼ਾਮ 5 ਵਜੇ ਤੋਂ ਪਹਿਲਾਂ ਪਹਿਲਾਂ ਬਾਏ ਪੋਸਟ ਜਾਂ ਬਾਏ ਹੈਂਡ ਜਾ ਕੇ ਵੀ ਜਮ੍ਹਾਂ ਕਰਵਾ ਸਕਦੇ ਹੋ ਜੀ।
ਅਤੇ ਉਮੀਦਵਾਰ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਸਮੇਂ-ਸਮੇਂ ਜ਼ਰੂਰ ਚੈੱਕ ਕਰਦੇ ਰਹਿਣ ਜੀ, ਤਾਂ ਕਿ ਕਈ ਵਾਰੀ ਇੰਟਰਵਿਊ ਪੋਸਟਪੋਨ ਜਾਂ ਡੇਟ ਵਗੈਰਾ ਚੇਂਜ ਹੋ ਜਾਂਦੀ, ਤਾਂ ਕਿ ਉਮੀਦਵਾਰਾਂ ਨੂੰ ਜਾਣਕਾਰੀ ਸਮੇਂ ਸਿਰ ਮਿਲ ਸਕੇ। ਇਸ ਐਪਲੀਕੇਸ਼ਨ ਪਰਫਾਰਮੇ ਅਤੇ ਨੋਟੀਫਿਕੇਸ਼ਨ ਦਾ ਲਿੰਕ ਅਸੀਂ ਆਪਦੇ ਟੈਲੀਗ੍ਰਾਮ ਚੈਨਲ ਅਪਲੋਡ ਕਰ ਦਿੱਤਾ ਹੈ ਜੀ, ਜਿੱਥੇ ਜਾ ਕੇ ਉਮੀਦਵਾਰ ਐਪਲੀਕੇਸ਼ਨ ਪਰਫਾਰਮੇ ਦਾ ਪ੍ਰਿੰਟ ਕਰਵਾ ਕੇ ਉਸ ਨੂੰ ਭਰ ਸਕਦੇ ਹਨ ਜੀ ਅਤੇ ਨੋਟੀਫਿਕੇਸ਼ਨ ਵੀ ਰੀਡ ਕਰ ਸਕਦੇ ਹਨ ਜੀ। ਅਤੇ ਅਫੀਸ਼ੀਅਲ ਵੈਬਸਾਈਟ ਦਾ ਲਿੰਕ ਵੀ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਆਪਦੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਆ ਕਿਸੇ ਹੋਰ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ, ਤਦ ਤੱਕ ਲਈ ਧੰਨਵਾਦ।